ਹੈ ਜੀ, ਲਖਨਊ ਦੇ ਵਿੱਚ ਘਟਨਾ ਵਾਪਰੀ ਹੈ। ਇੱਕ ਬਜ਼ੁਰਗ ਹੈ, ਉਹ ਬਜ਼ੁਰਗ ਨੇ ਕਿਸੇ ਮੰਦਿਰ ਦੇ ਨੇੜੇ ਜਾ ਕੇ ਹੀ ਰਿਲੀਵਡ ਹਿਮਸੈਲਫ। ਉਹ ਜਿਹੜੇ ਉਹ RSS ਦੇ ਬੰਦੇ ਕਹੇ ਜਾਂਦੇ ਆ। ਸੀਤਲਾ ਮੰਦਿਰ ਹੈ ਜੀ, ਉਹਦੇ ਨੇੜੇ ਉਹਨੇ ਆਪਦੇ ਆਪ ਨੂੰ ਰਿਲੀਵ ਕੀਤਾ ਐਂਡ ਉਹ ਜਿਹੜੇ RSS ਦੇ ਕਾਰਕੁਨ ਹੈ ਕਿਹਾ ਜਾਂਦਾ, ਉਹਨਾਂ ਨੂੰ ਇਹ ਗੱਲ ਠੀਕ ਨਹੀਂ ਲੱਗੀ ਔਰ ਉਹਨਾਂ ਨੇ ਉਹਨੂੰ ਘੂਰ ਕੱਪ ਕੀਤੀ ਹੋਈ, ਕੁੱਟਮਾਰ ਵੀ ਕੀਤੀ ਹੋਵੇਗੀ, ਜ਼ਰੂਰ ਕੀਤੀ ਹੋਵੇਗੀ, ਔਰ ਉਹਨੂੰ ਮਜਬੂਰ ਕੀਤਾ ਕਿ ਜਿਹੜਾ ਉਹਨੇ ਪਿਸ਼ਾਬ ਕੀਤਾ ਉਹਨੂੰ ਲਿਕ ਕਰ, ਚੱਟ। ਅਸੀਂ ਵਿਸ਼ਵ ਗੁਰੂ ਹਾਂ, ਸੌਰੀ ਜੇ ਮੈਂ ਇਹੋ ਜਿਹੀ ਗੱਲ ਕਹਿਣਾ। ਸਾਡੇ ਉਸ ਦੇਸ਼ ਦੇ ਸਭ ਲੋਕਾਂ ਨੂੰ, ਅਸੀਂ ਜਿਹੜੇ ਬਾਹਰ ਵੀ ਬੈਠੇ ਹਾਂ, ਸਾਨੂੰ ਸ਼ਰਮ ਆਉਣੀ ਚਾਹੀਦੀ ਹੈ। ਇੱਥੇ ਤੱਕ ਘਿਨਾਉਣਾ ਕੰਮ। ਤੁਸੀਂ ਗੋਹਾ ਖਾਣਾ ਖਾਈ ਚੱਲੋ, ਗਾਂ ਦਾ ਪੀਣਾ ਪੀ ਚੱਲੋ। ਉਹ ਬੰਦਾ ਦਲਿਤ ਹੈ। ਉੱਥੇ ਉਹ ਜਿਹੜੀ ਥਾਂ ਤੇ ਉਹਨੇ ਕੀਤਾ ਹੋਵੇਗਾ, ਉੱਥੇ ਹੋਰ ਵੀ ਸੈਂਕੜੇ ਕਰਦੇ ਹੋਣਗੇ, ਪਰ ਕਿਉਂ ਦਲਿਤ ਹੈ? ਉਹਨੂੰ ਝਾੜਨਾ ਸੌਖਾ ਹੈ, ਉਹਨੂੰ ਘੂਰਨਾ ਕੱਪਣਾ ਸੌਖਾ, ਫਸਿਆ ਫਸਾਇਆ ਅਗਲਾ ਪੀ ਗਿਆ, ਅਗਲੇ ਨੇ ਚੱਟਿਆ ਹੋਊਗਾ, ਕੀ ਕਰੇ, ਮਰਨਾ ਅਗਲੇ ਨੇ। ਔਰ ਇਸ ਗੱਲ ਦੇ ਬਾਰੇ ਉੱਤਰ ਪ੍ਰਦੇਸ਼ ਦੇ ਡਿਪਟੀ CM ਨੇ ਇਹਦੇ ਬਾਰੇ ਗੱਲ ਕੀਤੀ ਹੈ ਵੀ ਅਸੀਂ ਇਸ ਦੇ ਉੱਤੇ ਐਕਸ਼ਨ ਲਵਾਂਗੇ। ਗੱਲਾਂ ਹੀ ਹੈ।